ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਤੋਂ ਬਾਅਦ ਸਾਬਕਾ ਵਿਧਾਇਕ ਕਾਂਗਰਸ ਦਵਿੰਦਰ ਘੁਬਾਇਆ ਅਤੇ ਬਲਾਕ ਪ੍ਰਧਾਨ ਸ਼ਹਿਰੀ ਮਦਰ ਵਡੇਰਾ ਵੱਲੋਂ ਪੱਤਰਕਾਰ ਵਾਰਤਾ ਵਿੱਚ ਕੀਤੇ ਗਏ ਵੱਡੇ ਖੁਲਾਸੇ ਅਤੇ ਕਿਹਾ ਗਿਆ ਕਿ ਇਸ ਚੋਣਾਂ ਵਿੱਚ ਕਾਂਗਰਸ ਦੀ ਜਿੱਤ ਪੱਕੀ ਹੈ ਅਤੇ ਚੋਣਾਂ ਤੋਂ ਬਾਅਦ ਦੱਸਣਗੇ ਵੀ ਕਿੱਥੇ ਸਰਕਾਰ ਵੱਲੋਂ ਬੈਲਟ ਪੇਪਰਾਂ ਨਾਲ ਫਾਜ਼ਿਲਕਾ ਹਲਕੇ ਵਿੱਚ ਛੇੜਛਾੜ ਦੀ ਕੋਸ਼ਿਸ਼ ਕੀਤੀ ਗਈ। ਅਤੇ ਇਸ ਤੋਂ ਬਾਅਦ ਉਹਨਾਂ ਸਰਕਾਰ ਨੂੰ ਕਿਹਾ ਕਿ ਇਹਨਾਂ ਨਤੀਜਿਆਂ ਤੋਂ ਬਾਅਦ ਆਉਣ ਵਾਲੇ ਨਗਰ ਕੌਂਸਲ ਤੇ ਨਗਰ ਨਿਗਮਾਂ ਦੇ ਇਲੈਕਸ਼ਨ ਜ਼ਰੂਰ ਕਰਾਉਣ ਅਤੇ ਲੋਕ ਇਸ ਵਿੱਚ ਕਾਂਗਰਸ ਪਾਰਟੀ ਫਤਵਾ ਪਾਉਣਗੇ ਅਤੇ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣਗੇ। ਇੱਥੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ।
ਤੇ ਸਾਲ ਉੱਪਰੋਂ ਇਲੈਕਸ਼ਨ ਦਾ ਰਹਿ ਗਿਆ ਅਸੈਂਬਲੀ ਦੇ। ਇਹ ਨਾ ਹੋਏ ਕਿ ਆ ਜਿਹੜੇ ਰਿਜ਼ਲਟ ਆਣੇ, ਇਸ ਤੋਂ ਬਾਅਦ ਇਲੈਕਸ਼ਨ ਹੀ ਨਾ ਕਰਾਉਣ। ਇਲੈਕਸ਼ਨ ਜ਼ਰੂਰ ਕਰਾਉਣ, ਕਾਂਗਰਸ ਪਾਰਟੀ ਤਿਆਰ ਬਰ ਤਿਆਰ ਹੈ ਔਰ ਇਹਦੇ 'ਚ ਵੀ ਸਾਡੇ ਜਿਹੜੇ ਰਿਜ਼ਲਟ ਨੇ, ਸ਼ਹਿਰ ਦੇ ਇਲੈਕਸ਼ਨਾਂ 'ਚ ਵੀ ਅਸੀਂ ਬਹੁਤ ਵਧੀਆ ਕੱਢ ਕੇ ਦਿਆਂਗੇ। ਫਾਜ਼ਿਲਕਾ ਹਲਕੇ ਦਾ ਮੈਂ ਸਮਝਦਾ ਕਿ ਬਹੁਤ ਵਧੀਆ ਇਲੈਕਸ਼ਨ ਰਿਹਾ ਹੈ, ਸ਼ਾਂਤਮਈ ਢੰਗ ਦੇ ਨਾਲ ਸਾਰਾ ਇਲੈਕਸ਼ਨ ਸਿਰੇ ਚੜ੍ਹਿਆ ਹੈ। ਕਈ ਜਗ੍ਹਾ ਤੇ ਜਿਹੜੇ ਸਰਕਾਰ ਦੇ ਨੁਮਾਇੰਦੇ ਇਹਨਾਂ ਦੇ ਸੀਗੇ ਝਾੜੂ ਵਾਲਿਆਂ ਦੇ, ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਸਾਡੇ ਜਿਹੜੇ ਵਰਕਰ ਸੀ ਉਹ ਤਗੜੇ ਸੀ ਔਰ ਲੋਕਾਂ ਨੇ ਬਹੁਤ, ਮੈਂ ਸਮਝਦਾ, ਕਾਂਗਰਸ ਪਾਰਟੀ ਦਾ ਸਾਥ ਦਿੱਤਾ ਹੈ। ਵਰਕਰਾਂ ਨੇ, ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਨੇ, ਸਾਡੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਸੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਤੁਸੀਂ ਵੀ ਜਿਹੜੇ ਰਿਜ਼ਲਟ ਹੈ, ਤੁਸੀਂ ਵੇਖੋ, ਕਾਂਗਰਸ ਪਾਰਟੀ ਦੇ ਹੱਕ ਵਿੱਚ ਬਹੁਤ ਵਧੀਆ ਆਏ। ਬਿਲਕੁਲ ਜੀ, ਉਹ ਉਹਨਾਂ ਨੇ ਧਰਨਾ ਜਿਹੜਾ ਬਿਲਕੁਲ ਸਹੀ ਲਾਇਆ ਸੀ, ਕਿਉਂਕਿ ਸਰਕਾਰ ਕੋਲ ਹੁਣ ਕੋਈ ਰਾਹ ਨਹੀਂ ਹੈਗਾ। ਜਿਹੜੇ ਲੋਕ ਨੇ ਉਹ ਝਾੜੂ ਸਰਕਾਰ ਤੋਂ ਅੱਕ ਚੁੱਕੇ ਹੈ। ਉਹ ਹੁਣ ਇਹੋ ਜਿਹੇ ਹੱਥਕੰਡੇ ਅਪਣਾਉਣਗੇ ਕਿ ਜਿਹੜਾ ਕਿਤੇ ਕੋਈ ਹੇਰਾਫੇਰੀ ਹੋਏ ਜਾਂ ਜਿਵੇਂ ਡੱਬਿਆਂ ਦੇ ਵਿੱਚ ਕੋਈ ਕੁਝ ਗਲਤ ਕੀਤਾ ਜਾਏ ਔਰ ਕਾਊਂਟਿੰਗ ਵੇਲੇ ਕੁਝ ਗਲਤ ਹੋਏ। ਇਹ ਹਜੇ ਵੀ ਜਿਹੜੇ ਸਾਡੇ ਕਾਂਗਰਸ ਦੇ ਵਰਕਰ ਨੇ, ਉਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਜਿਹੜਾ ਕਾਊਂਟਿੰਗ ਵੇਲੇ ਵੀ ਕਿਤੇ ਕੋਈ ਹੇਰਾਫੇਰੀ ਨਾ ਹੋਏ, ਕਿਉਂਕਿ ਸਰਕਾਰ ਜਿਹੜੀ ਹੈ ਉਹ ਝਾੜੂ ਦੀ ਹੈਗੀ ਹੈ ਔਰ ਉਹ ਡਰੇ ਹੋਏ ਨੇ ਸਾਰੇ ਔਰ ਡਰ ਕਰਕੇ ਕਿਤੇ ਕੋਈ ਹੇਰਾਫੇਰੀ ਨਾ ਹੋਏ। ਅਸੀਂ ਉਦੋਂ ਵੀ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਦੁਆਰਾ ਔਰ ਅਸੀਂ ਲਿਖਤੀ ਰੂਪ 'ਚ ਵੀ ਦੇਵਾਂਗੇ ਕਿ ਜਿਹੜਾ ਉੱਥੇ ਕੈਮਰੇ ਲਗਾ ਕੇ ਜਿਹੜੀ ਸਾਰੀ ਕਾਊਂਟਿੰਗ ਕੀਤੀ ਜਾਏ ਔਰ ਜਿਹੜਾ ਰਾਤ ਐਪੀਸੋਡ ਹੋਇਆ, ਉਹ ਵੀ ਜਿਹੜਾ ਵਰਕਰਾਂ ਦਾ ਬਿਲਕੁਲ ਗੁੱਸਾ ਸੀ, ਉਹ ਜਾਇਜ਼ ਸੀ, ਪਰ ਬਾਅਦ ਵਿੱਚ ਜਿਹੜੇ ARO ਸਾਹਿਬ ਸੀ, ਉਹਨਾਂ ਨਾਲ ਉਹਨਾਂ ਦੀ ਗੱਲਬਾਤ ਹੋ ਕੇ ਉਹ ਜਿਹੜਾ ਇੱਕ ਵਾਰ ਸੌਰਟ ਆਊਟ ਹੋ ਗਿਆ ਔਰ ਗਾਂਹ ਤੋਂ ਅਸੀਂ ਉਸ ਦਾ ਧਿਆਨ ਰੱਖਾਂਗੇ। ਦੇਖੋ ਜੀ, ਫਾਜ਼ਿਲਕਾ ਹਲਕੇ 'ਚ ਇਨਸੀਡੈਂਟ ਇਦਾਂ ਦਾ ਨਹੀਂ ਆਇਆ। ਪੰਜਾਬ ਵਿੱਚ ਕਈ ਜਗ੍ਹਾ ਤੇ ਇਦਾਂ ਦੇ ਇਨਸੀਡੈਂਟ ਹੋਏ ਆ। ਉਹ ਚੰਨੀ ਸਾਹਿਬ ਦਾ ਬਿਲਕੁਲ ਸਹੀ ਹੈ, ਕਈ ਜਗ੍ਹਾ ਜਿਹੜੇ ਬੈਲਟ ਪੇਪਰ ਹੈ ਕਾਫੀ ਜ਼ਿਆਦਾ ਉਹ ਫੜੇ ਵੀ ਗਏ ਹੈ ਔਰ ਇੱਕ ਦੋ ਤਾਂ ਇਹਨਾਂ ਦੇ ਲੀਡਰਾਂ ਨੇ ਵੀ ਪੋਸਟਾਂ ਪਾਤੀਆਂ ਵੀ ਆਹ ਬੈਲਟ ਪੇਪਰ ਹੈਗੇ ਆ। ਸੋ ਫਾਜ਼ਿਲਕਾ ਵੀ ਹੈਗੇ, ਉਹ ਵੀ ਤੁਹਾਨੂੰ ਇਲੈਕਸ਼ਨ ਤੋਂ ਬਾਅਦ ਦੱਸਾਂਗੇ ਕਿ ਕਈ ਇੱਕ ਦੋ ਜਗ੍ਹਾ ਤੇ ਕੀ ਹੱਲ ਹੋਏ ਹੈ। ਕਾਊਂਟਿੰਗ ਤੋਂ ਬਾਅਦ ਤੁਹਾਡੇ ਸਾਰੇ ਸਾਹਮਣੇ ਲੈ ਕੇ ਆਵਾਂਗੇ। ਇੱਥੇ ਵੀ ਕੋਸ਼ਿਸ਼ ਇਦਾਂ ਦੀ ਬੈਲਟ ਪੇਪਰਾਂ ਦੇ ਨਾਲ ਛੇੜਛਾੜ ਦੀ ਕੋਸ਼ਿਸ਼ ਕੀਤੀ ਗਈ ਹੈ ਕੱਲ ਜਦੋਂ VOTING ਵੇਲੇ, ਪਰ ਕਿਤੇ ਸਾਡੇ ਕਾਂਗਰਸੀ ਵਰਕਰ ਤਗੜੇ ਸੀਗੇ, ਉਹਨਾਂ ਨੇ ਉਹ ਹੋਣ ਨਹੀਂ ਦਿੱਤੀ। ਔਰ ਇਹਨਾਂ ਦੀ ਤਾਂ ਚਾਲ ਇਹੀ ਹੈ ਕਿ ਕਿਵੇਂ ਨਾ ਕਿਵੇਂ ਅਸੀਂ ਹੇਰਾਫੇਰੀ ਕਰਕੇ ਇਹ ਇਲੈਕਸ਼ਨ ਝਾੜੂ ਸਰਕਾਰ ਜਿੱਤੇ। ਦੇਖੋ ਜੀ, ਬੂਥ ਕਾਂਗਰਸ ਵਰਕਰਾਂ 'ਚ ਜਿੰਨਾ ਉਤਸ਼ਾਹ ਸੀ ਨਾ, ਮੈਂ ਸਮਝਦਾ ਕਿਸੇ ਹੋਰ ਪਾਰਟੀ, ਇਹਨਾਂ ਦੀ ਸਰਕਾਰ ਵਾਲਿਆਂ ਦੇ ਵਿੱਚ ਵੀ ਉਤਸ਼ਾਹ ਨਹੀਂ ਸੀ। ਹਰੇਕ ਜਗ੍ਹਾ ਬੂਥ ਲੱਗੇ, ਹਰੇਕ ਜਗ੍ਹਾ ਅਸੀਂ ਕੱਲ ਪਰਸੋਂ ਗੇੜਾ ਮਾਰ ਕੇ ਆਏ ਹਾਂ ਔਰ ਫੋਟੋਆਂ ਵੀ ਪਾਈਆਂ। ਓਝਾਂ ਵਾਲੀ ਦੀ ਤਾਂ ਅਸੀਂ ਬੈਠ ਕੇ ਫੋਟੋਆਂ ਵੀ ਸੋਸ਼ਲ ਮੀਡੀਆ ਤੇ ਪਾਈਆਂ ਕਿ ਕਾਂਗਰਸ ਪਾਰਟੀ ਦਾ ਬੂਥ ਲੱਗਿਆ ਹੋਇਆ।
ਉਹ ਤਾਂ ਬਸ ਜਿਹੜੇ ਬੁਖਲਾਏ ਹੋਏ ਇਹਨਾਂ ਦੇ ਝਾੜੂ ਵਾਲਿਆਂ ਦੇ ਨੁਮਾਇੰਦੇ ਹੈਗੇ ਆ, ਉਹ ਇਦਾਂ ਦੀ ਸ਼ਬਦਾਵਲੀ ਵਰਤ ਰਹੇ ਆ। ਉਹਨਾਂ ਨੂੰ ਪਤਾ ਕਿ ਅਸੀਂ ਹਾਰ ਤਾਂ ਜਾਣਾ ਹੀ ਹੈ, ਸੋ ਇਸ ਲਈ ਉਹ ਬੁਖਲਾਹਟ ਵਿੱਚ ਇਦਾਂ ਦੇ ਬਿਆਨ ਦਿੰਦੇ ਆ।
ਅੱਛਾ, ਤੁਹਾਡੀ ਜੀਤ ਦਾ ਦਾਅਵਾ ਤੁਸੀਂ ਦਿੱਤਾ ਹੈਗਾ ਹੈ, ਇਹਦੇ ਪਿੱਛੇ ਸਰਕਾਰ ਦੀ ਨਾਕਾਮੀਆਂ ਹੈਗੀਆਂ ਜਾਂ ਤੁਹਾਡੀ ਪਾਰਟੀ ਦੀ ਵਰਕਰੀ ਦਾ ਪਰਿਣਾਮ?
ਦੇਖੋ ਜੀ, ਦੋਨੋਂ ਗੱਲਾਂ ਹੈ। ਜੋ ਅਸੀਂ ਪਿਛਲੇ 5 ਸਾਲਾਂ ਦੇ ਵਿੱਚ ਅਸੀਂ ਸਾਡੀ ਸਰਕਾਰ ਨੇ ਕੰਮ ਕੀਤੇ, ਲੋਕਾਂ ਦੀ ਸੇਵਾ ਕੀਤੀ ਔਰ ਮੈਨੂੰ ਨੁਮਾਇੰਦਗੀ ਕਰਨ ਦਾ ਮਾਣ ਦਿੱਤਾ, ਮੈਂ ਵੀ ਸੇਵਾ ਕੀਤੀ। ਔਰ ਬਾਕੀ ਜਿਹੜੇ ਇਹਨਾਂ ਦੇ ਝਾੜੂ ਵਾਲਿਆਂ ਨੇ ਵਾਅਦੇ ਕੀਤੇ ਸੀ, ਉਹ ਇੱਕ ਵੀ ਨਹੀਂ ਪੂਰਾ ਹੋਇਆ। ਔਰ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਗੁੰਡਾਗਰਦੀ, ਚੋਰੀਆਂ, ਡਕੈਤੀਆਂ, ਵਾਅਦੇ ਤਾਂ ਦੂਰ ਦੀ ਛੱਡੋ, ਲਾ ਐਂਡ ਆਰਡਰ ਨਾਂ ਦੀ ਚੀਜ਼ ਹੀ ਹੈ ਨਹੀਂ। ਫਾਜ਼ਿਲਕਾ ਦੇ ਵਿੱਚ ਵੀ ਇਹ ਚੋਰੀਆਂ ਹੁਣੇ ਸੁਣ ਰਹੇ ਹਾਂ ਕਿ ਕਾਰਾਂ ਚੋਰੀ ਹੋ ਗਈਆਂ ਦੋ, ਕੱਲ ਪਰਸੋਂ ਵੱਡੀਆਂ ਚੋਰੀਆਂ ਜਿਹੜੀਆਂ ਫਾਜ਼ਿਲਕਾ ਦੇ ਵਿੱਚ ਹੋਈਆਂ। ਸੋ ਹਾਲਾਤ ਜਿਹੜੇ ਬਹੁਤ ਨਾਜ਼ੁਕ ਨੇ, ਕੋਈ ਬੰਦਾ ਆਪਦੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ। ਤੇ ਜੋ ਫਲੱਡ ਆਏ, ਜੋ ਪੰਜਾਬ ਦੇ ਹਾਲਾਤ ਹੋਏ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ, ਕੋਈ ਕੁਛ ਨਹੀਂ। ਸੋ ਲੋਕ ਦੁਖੀ ਨੇ ਸਰਕਾਰ ਤੋਂ। ਲੋਕ ਤਾਂ ਬਸ ਹੁਣ ਟਾਈਮ ਟਪਾ ਰਹੇ ਵੀ ਕਿਸ ਤਰੀਕੇ ਆ ਸਾਲ ਸਾਡਾ ਟੱਪੇ ਤੇ ਅਸੀਂ ਜਿਹੜਾ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਈਏ। ਔਰ ਕਾਂਗਰਸ ਪਾਰਟੀ ਨੂੰ ਅੱਜ ਲੋਕ ਜਿਹੜਾ ਉਹ ਯਾਦ ਕਰ ਰਹੇ। ਉਹਦੀ ਤਿਆਰੀ ਸਾਡੀ, ਅਸੀਂ ਤਿਆਰ ਬਰ ਤਿਆਰ ਹਾਂ। ਮਹੀਨੇ ਡੇਢ ਕੀ ਜਦੋਂ ਮਰਜ਼ੀ ਇਲੈਕਸ਼ਨ ਇਹਦੇ ਮਿਊਨਿਸਪੈਲਿਟੀ ਦੇ ਕਰਾਉਣ, ਪਰ ਇਲੈਕਸ਼ਨ ਕਰਾਉਣ ਜ਼ਰੂਰ। ਇਹ ਨਾ ਹੋਵੇ ਵੀ ਆਹ ਜਿਹੜੇ ਰਿਜ਼ਲਟ ਆ ਜਾਣ, ਜਿਵੇਂ 2.5 ਸਾਲ ਪਹਿਲਾਂ ਇਹਨਾਂ ਨੇ ਆਹ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਲੇਟ ਕਰਤੀ ਤੇ ਸਾਲ ਉੱਪਰੋਂ ਇਲੈਕਸ਼ਨ ਦਾ ਰਹਿ ਗਿਆ ਅਸੈਂਬਲੀ ਦੇ। ਇਹ ਨਾ ਹੋਏ ਕਿ ਆਹ ਜਿਹੜੇ ਰਿਜ਼ਲਟ ਆਣ, ਇਸ ਤੋਂ ਬਾਅਦ ਇਲੈਕਸ਼ਨ ਹੀ ਨਾ ਕਰਾਉਣ। ਇਲੈਕਸ਼ਨ ਜ਼ਰੂਰ ਕਰਾਉਣ, ਕਾਂਗਰਸ ਪਾਰਟੀ ਤਿਆਰ ਬਰ ਤਿਆਰ ਹੈ। ਔਰ ਇਹਦੇ 'ਚ ਵੀ ਸਾਡੇ ਜਿਹੜੇ ਰਿਜ਼ਲਟ ਨੇ ਸ਼ਹਿਰ ਦੇ ਇਲੈਕਸ਼ਨਾਂ 'ਚ ਵੀ ਅਸੀਂ ਬਹੁਤ ਵਧੀਆ ਕੱਢ ਕੇ ਦਿਆਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।